ਨਾਮ ਹੈ ਮੇਰਾ ਨੋ ਗੁਰਪਾਲ ਸਿੰਘ ਜਈ ਬਿਲੀ ਬੜਾ ਰੰਗੀਆਂ ਦੇ ਵਿੱਚਾਂ ਪੀਐਸਪੀ ਸੈਲ ਕਾਰਪੋਰੇਸ਼ਨ ਦੇ ਵਿੱਚ ਜਈ ਦੀ ਡਿਊਟੀ ਕਰ ਰਿਹਾ ਕੀ ਘਟਨਾ ਵਾਪਰੀ ਕੀ ਮਾਮਲਾ ਹੈ ਉਸ 31 ਤਰੀਕ ਦੇ ਦਿਨ ਮੈਂ ਆਪਣੇ ਡਿਊਟੀ ਸਟਾਫ ਨੂੰ ਸਰਦਾਰਪੁਰ ਕੰਪਟੀਜਾ ਹੋਇਆ ਸੀਗਾ ਉੱਥੇ ਇੱਕ ਮੈਂ ਨਵਾਂ ਟਰਾਫਰ ਖਾਇਆ ਸੀਗਾ 10 ਕੇਵੀ ਦਾ ਵਿਊਮ ਚਾਲੂ ਕਰਨ ਵਾਸਤੇ ਉੱਥੇ ਜਿਹੜੇ ਖਬਦਗਾਰ ਸੀਗੇ ਉਹਨਾਂ ਚ ਹਰਜਿੰਦਰ ਇੰਦਰਜੀਤ ਸਿੰਘ ਉਰਫ ਹਰੀਪਾਲ ਹਰਜਿੰਦਰ ਸਿੰਘ ਉਪਕਾ ਇਹਨਾਂ ਨੇ ਮੇਰੇ ਸਟਾਫ ਨੂੰ ਵੀ ਗਾਲਾਂ ਕੱਢੀਆਂ ਉਥੇ ਉਹਨਾਂ ਦਾ ਕੰਮ ਰੋਕਿਆ ਗਿਆ ਉਦੋਂ ਬਾਅਦ ਇਹ ਮੇਰੇ ਨਾਲ ਗ੍ਰੇਡ ਤੇ ਪਹੁੰਚੇ ਨੇ ਲਗਭਗ 11 ਅੰਦਾਜ਼ਾ ਟਾਈਮ ਸੀਗਾ ਉਥੇ ਆ ਕੇ ਇਹਨਾਂ ਨੇ ਮੇਰੇ ਨੂੰ ਗਾਲਾਂ ਕੱਢੀਆਂ ਅੰਦਰ ਗ੍ਰੇਡ ਦੇ ਵਿੱਚ ਵੜ ਕੇ ਖਿੱਚ ਤੋਂ ਕੀਤੀ ਮੋਬਾਈਲ ਵੀ ਕੋਹਿਆ ਮੇਰੇ ਇਹਨਾਂ ਨੇ ਤੇ ਪੱਖੇ ਨਾਲ ਸੂਨ ਸੈੱਟ ਕਰਨ ਦੀ ਕੋਸ਼ਿਸ਼ ਵੀ ਕੀਤੀ ਫਾਹ ਲੈਣ ਦੀ ਦੂਸਰਾ ਵਿਅਕਤੀ ਹਰਜਿੰਦਰ ਬਾਹਰ ਖੜਾ ਸੀਗਾ ਗ੍ਰੇਡ ਦੇ ਬਾਹਰ ਆ ਗਿਆ ਸੀਗਾ ਕੁੱਟ ਮਾਰ ਕਰਨ ਤੋਂ ਬਾਅਦ ਚ ਉਹ ਮਾਰੇ ਦਵਾਈ ਵੀ ਕੇ ਮਾਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ ਮੈਨੂੰ ਤਾਂ ਵੀ ਦੇ ਰਿਆ ਸੀ ਕਿ ਤੂੰ ਬਾਹਰ ਨਿਕਲ ਵੀ ਤੈਨੂੰ ਅਸੀਂ ਬਾਹਰ ਦੇਖਾਂਗੇ ਫਲਾਣਾ ਕੁਝ ਕਰਾਂਗੇ ਕਾਫੀ ਮਰ ਉਹਨਾਂ ਨੇ ਮੇਰੇ ਤਾਂ ਗੁੱਟ ਮਾਰ ਕਰੀ ਲੋਕ ਕੋਲ ਵੀ ਬੰਦਾ ਉੱਥੇ ਗਿਆ ਹੋਇਆ ਸੀ ਮੌਕੇ ਤੇ ਕੋਈ ਖਾਸ ਕਰਕੇ ਨਿੱਜੀ ਕੰਮ ਵਾਸਤੇ ਉਹਨੇ ਮੈਨੂੰ ਇਹਨਾਂ ਨੂੰ ਸੜਵਾਇਆ ਸੀ ਇਹਦੀ ਸੂਚਨਾ ਮੈਂ ਮੇਰੇ ਐਸਐਲਓ ਸਾਹਿਬ ਨੂੰ ਦਿੱਤੀ ਫੋਨ ਤੇ ਉਹਨਾਂ ਵੱਲੋਂ ਕਹੇਗਾ ਵੀ ਤੁਸੀਂ ਚੌਂਕੀ ਜਾ ਕੇ ਇਹਦੀ ਰਿਪੋਰਟ ਕਰੋ ਤੇ ਜਿਹੜੀ ਕਾਰਵਾਈ ਹੈ ਤੁਸੀਂ ਅਗਲੀ ਇਸ ਤਰ੍ਹਾਂ ਦਫਤਰੀ ਕਾਰਵਾਈ ਚ ਪਾਓਗੇ ਉਹਦੋਂ ਅੱਜ ਆਪਣਾ ਇੱਕ ਚੌਂਕੀ ਹੀ ਲਿਖ ਕੇ ਜਾਈ ਸੀ ਹੁਣ ਤੱਕ ਮੇਰੇ ਕਾਰਵਾਈ ਜਿਹੜੀ ਪੈਂਡਿੰਗ ਅਧੂਰੀ ਖੜੀ ਆ ਮੈਂ ਚਾਹੁੰਨਾ ਵੀ ਇਹਦੇ ਤੇ ਜਿਹੜੀ ਦੋਸ਼ੀ ਬੈਠੇ ਨੇ ਇਹਨਾਂ ਨੇ ਮੇਰੇ ਤੇ ਕੋਈ ਘੁਟਮਾਰ ਕੀਤੀ ਆ ਇਹਨਾਂ ਤੇ ਕੋਈ ਬੰਦ ਕਾਰਵਾਈ ਜਾਂ ਕਾਚਾ ਵਗੈਰਾ ਹੋਣਾ ਚਾਹੀਦਾ ਤਾਂ ਕਿ ਅੱਗੇ ਨੂੰ ਵੀ ਮਰਾਜ਼ਮ ਸੇਫ ਰਹੇ ਸਭ ਜਿਹੜੀ ਮੇਰੀ ਪਿਆਰ ਸਰਕਾਰ ਨੂੰ ਬੇਨਤੀ ਹੈ ਫੁੱਲ ਕੰਪਰੋਮਾਈਜ਼ ਕਰਨ ਲਈ ਵੀ ਫੋਨ ਆ ਰਹੇ ਨੇ ਕਿ ਆ ਰਹੇ ਨੇ ਪਰ ਆਪਾਂ ਮੈਂ ਚਾਹੁੰਨਾ ਵੀ ਮੇਰੀ ਕਾਰਵਾਈ ਸਿਰਫ ਪ੍ਰਸ਼ਾਸਨ ਦੇ ਇਹਦੇ ਵਿੱਚ ਹੀ ਰਹਿ ਕੇ ਕੀਤੀ ਜਾਵੇ ਵੀ ਤਾਂ ਕਿ ਮੇਰੀ ਸੁਰੱਖਿਆ ਕਾਦੂ ਵੀ ਮੈਂ ਕਾਦੂ ਡਿਊਟੀ ਕਰਦੇ ਉੱਥੇ ਬਿਨੂ ਉਹ ਸਰਕਾਰ ਰਹੇ ਤਾਂ ਕਿ ਜਿਹਨੇ ਮਰਚਾ ਹੋ ਜਾਂਦਾ ਇਸ ਤਰ੍ਹਾਂ ਇਹ ਧਮਕੀਆਂ ਆ ਰਹੀਆਂ ਨੇ ਕੰਪਰੋਮਾਈਜ਼ਡ ਨਾਰਮਲ ਫੋਨ ਆ ਰਹੇ ਨੇ ਨਾਰਮਲ ਨਹੀਂ ਜੀ ਧਮਕੀ ਵਾਲੀ ਗੱਲ ਨਹੀਂ ਕੋਈ ਇਹ ਚਾਹੀ ਸੀ ਇਹ ਜੇ ਕਈ ਵਾਰੀ ਹੁੰਦਾ ਨਾ ਧਮਕੀ ਵਾਂਗੂ ਫੋਨ ਆਉਂਦੇ ਨੇ ਵੀ ਕਲੀਕ ਕਰੋ ਸਿਰੋ ਪ੍ਰੋਸੈਸ ਬੋਲੀ ਦਾ ਹੁੰਦਾ ਏ ਬੰਦੇ ਦੀ ਵੀ ਕਿਸ ਤਰ੍ਹਾਂ ਦਾ ਲੈਜਾ ਪਰ ਮੈਂ ਉਹ ਵੀ ਰੂਟੀਨ ਦੀ ਆਤ ਨੇ ਸਾਡੇ ਵੀ ਧਮਕੀ ਦੇ ਵਿੱਚ ਘੱਟ ਮੰਨ ਕੇ ਰਹਿ ਜਾਂ। ਵੀ ਆਹ ਰੂਟੀਨ ਤੇ ਸਾਡੀ ਭਾਸਾ ਲੋਕਾਂ ਦੀ ਇਸ ਤਰ੍ਹਾਂ ਦੀ ਆ ਵੀ ਜਿਹੜੀ ਡੀਲਿੰਗ ਸਹੀ ਨਹੀਂ ਹੁੰਦੀ ਬੋਲੇ ਵੀ ਗਲਤ ਤਰੀਕੇ ਨਹੀਂ ਜਦਾਂ ਸਾਨੂੰ ਵੀ ਮੇਰੀ ਵੇਚ ਦੇ ਵੀ ਤੇ ਪਰ ਦੇ ਕੋਈ ਕਾਰਵਾਈ ਕਰਾਈ ਜਾਂਦੇ ਸੂਬਾ ਪ੍ਰਦਾਨਮਪਲਾਈਫੀਕੇਸ਼ਨ ਪੰਜਾਬ ਦਾ ਜੀਨੀ ਬੋਰਡ ਦੇ ਮੈਂਬਰ ਪੀਐਸਟੀਬੀ ਪ੍ਰੈਜ਼ੀਡੈਂਟ ਹੋ ਰਹੇ ਪੰਜਾਬ ਕੀ ਕਹੋਗੇ ਜੋ ਘਟਨਾ ਵਾਪਰੀ ਦੀ ਬਾਰੇ ਘਟਨਾ ਬਾਰੇ ਇਹ ਹੈ ਜੀ ਦੇਖੋ ਦਰਪਾਲ ਸਿੰਘ ਜਈ ਨੇ ਸਾਰੀ ਗੱਲ ਦੱਸੀ ਆ ਤੁਹਾਨੂੰ ਬੜੀ ਮਾੜੀ ਘਟਨਾ ਵਾਪਰੀ ਹੈ ਕਿਉਂਕਿ ਸਾਡੇ ਜਿਹੜੇ ਮਲਾਜਮ ਨੇ ਬੜੀ ਥੋੜੀ ਗਿਣਤੀ ਆ ਉਹਨਾਂ ਦੀ ਬੜੇ ਔਖੇ ਹੋ ਕੇ ਜਾਣ ਦੀ ਕਠਨ ਹਾਲਤਾਂ ਦੇ ਵਿੱਚ ਅੰਦਾ ਕੰਮ ਇਹ ਕਰ ਰਹੇ ਨੇ ਪਰ ਜਿਹੇ ਲੋਕ ਜਿਹੜੇ ਮਲਾਜਮਾਂ ਨੂੰ ਸਹੀ ਡਿਊਟੀ ਕਰਦੇ ਨੇ ਕੁਝ ਵਿਗਨ ਪਾਉਂਦੇ ਨੇ ਤੇ ਪਬਲਿਕ ਦੇ ਅੰਦਰ ਇਸ ਗੱਲ ਦੀ ਬਲੋ ਸਰਕਾਰ ਦਾ ਵੀ ਨਕਸ਼ਾ ਖਰਾਬ ਹੁੰਦਾ ਵੀ ਜਿਹੜੇ ਕੁਝ ਲੋਕ ਨੇਗੇ ਉਹ ਇਹ ਵਿਭਾਗਾਂ ਦਾ ਨਕਸ਼ਾ ਖਰਾਬ ਕਰਦੇ ਨੇ ਸਭ ਤੋਂ ਜਿਹੜੇ ਕੰਮ ਨੇਗੇ ਕਿਉਂਕਿ ਤਖਮੀਨੇ ਅਨੁਸਾਰ ਕੰਮ ਕਰਵਾ ਰਹੇ ਸੀ ਉਹ ਕੰਮ ਵੀ ਵਿਚਾਲੇ ਲਟਕ ਗਿਆ ਤੇ ਜਿਹੜੇ ਹੋਰ ਕੰਮ ਨੇ ਉਹ ਵੀ ਪ੍ਰਭਾਵ ਤੋਂ ਰਹੇ ਨਹੀਂ ਕਿਉਂਕਿ ਅਸੀਂ ਅੱਜ ਇੱਥੇ ਕੱਤਰ ਹੋਏ ਆਂ ਕਿ ਜਿੰਨੇ ਵੀ ਅਸੀਂ ਮੁਲਾਜ਼ਮ ਕੱਤਰ ਹੋਏ ਆਂਗੇ ਅਸੀਂ ਹੋਰ ਪਬਲਿਕ ਨੂੰ ਸਵਾਗਤ ਦੇਣੀ ਸੀ ਪਰ ਅਸੀਂ ਉਹ ਬੰਦਾਂ ਨੂੰ ਪਾਸੇ ਰੱਖ ਕੇ ਅੱਜ ਇਨਸਾਫ ਲੈਣ ਲਈ ਇੱਥੇ ਪਹੁੰਚੇ ਆਂ ਸਾਡੀ ਮੰਗ ਆ ਪੰਜਾਬ ਸਰਕਾਰ ਕੋਲ ਵੀ ਜਿਹੜੀ ਸਾਡੇ ਮੁਲਾਜ਼ਮਾਂ ਦੀ ਸੁਰੱਖਿਆ ਉਹ ਯਕੀਨੀ ਮਿਲਾਈ ਜਾਵੇ ਤਾਂ ਜੋ ਅੱਗੇ ਤੋਂ ਮੁਲਾਜ਼ਮ ਵੱਲੋਂ ਨਿਰਸਵਾਰਥ ਵਧੀਆ ਢੰਗ ਦੇ ਨਾਲ ਇੱਕ ਪਾਸੜ ਦਾ ਹੋ ਕੇ ਅਤੇ ਪੱਖਪਾਤ ਤੋਂ ਬਿਨਾਂ ਜਿਹੜੀ ਡਿਊਟੀ ਕਰ ਸਕੀਏ ਇੱਥੇ ਸਾਰੇ ਜਥੇਬੰਦੀਆਂ ਦੇ ਜਿਹੜੇ ਆਗੂ ਸਾਹਿਬਾਨ ਨੇ ਸਾਂਝੇ ਤੌਰ ਤੇ ਪਹੁੰਚੇ ਨੇ ਸਾਡਾ ਇੱਥੇ ਸਾਂਝਾ ਜਿਹੜਾ ਡਿਵੀਜ਼ਨ ਪੱਧਰ ਤੇ ਪੀਐਸਸੀਬੀ EMPLYEED ਜਨੋਰ ਫੋਰ ਪੰਜਾਬ ਤੇ ਵਿਧੀ ਮਲਾਜਮਾਂ ਇੱਕ ਪਰਮਚ ਦਾ ਸਾਂਝਾ ਜਿਹੜਾ ਹੋ ਬਣਿਆ ਹੋਇਆ ਜੇ ਸਾਨੂੰ ਇਨਸਾਫ ਨਾ ਮਿਲਿਆ ਤਾਂ ਅਗਲੇ ਸਮੇਂ 'ਚ ਅਸੀਂ ਜਿਹੜੀ ਸੰਘਰਸ਼ ਕਰੋੜਵਾ ਨੂੰ ਹੋਟੇਚ ਕਰਾਂਗੇ ਇਨਸਾਫ ਲੈਣ ਤੱਕ ਜਿਹੜੀ ਸੰਘਰਸ਼ਾਂ ਲੜਿਆ ਜਾਊਗਾ ਸਰ ਜੈਨਾ ਕੁਟਮਾਨ ਦਾ ਮਾਮਲਾ ਕੀ ਕਾਰਵਾਈ ਕੀਤੀ ਜਾਊਗੀ ਇਹਦੇ ਜੀ ਸਾਨੂੰ ਇਹ ਕੰਪਲੇਂਟ ਦਿੱਤੀ ਸੀ ਜੀ ਸਾਹਿਬ ਨੇ ਸ਼੍ਰੀ ਗੁਰਪਾਲ ਸਿੰਘ ਜੀ ਨੇ ਜਿਹੜੇ ਸਬਡਿਵੀਜ਼ਨ ਵਰਗੀਆਂ ਵਿੱਚ ਜਾਈ ਦਾ ਕੰਮ ਕਰ ਰਹੇ ਨੇ। ਇਹਦੀ ਕੰਪਲੇਂਟ ਦੇ ਅਨੁਸਾਰ ਇਹਨਾਂ ਦੇ ਜਿਹੜੇ ਲਾਈਨ ਮੈਨ ਤੇ ਹਾਈਪ ਲਾਈਨ ਮੈਨ ਨੇ ਇਹ ਸਿੰਗਲ ਫੇਸ ਟਰਾਂਸਫਾਰਮਰ ਦੀ ਸਪਲਾਈ ਨੂੰ ਚਾਲੂ ਕਰਨ ਵਾਸਤੇ ਸੁਲਤਾਨਪੁਰ ਪਿੰਡ ਵਿੱਚ ਗਏ ਸੀਗੇ। ਜਿੱਥੇ ਦੋ ਦੋਸ਼ੀਆਂ ਨੇ ਇੰਦਰਜੀਤ ਸਿੰਘ ਅਤੇ ਹਰਜਿੰਦਰ ਸਿੰਘ ਜਿਹੜੇ ਸੁਲਤਾਨਪੁਰ ਦੇ ਹੀ ਰਹਿਣ ਵਾਲੇ ਨੇ। ਉਹਨਾਂ ਨੇ ਇਸ ਕੰਮ ਦਾ ਵਿਰੋਧ ਕੀਤਾ ਸੀਗਾ। ਜੋ ਕਿ ਇਹਨਾਂ ਦੀ ਟਰਾਂਸਫਾਰਮਰ ਤੋਂ ਬਿਜਲੀ ਲੈਣ ਸੰਬੰਧੀ ਪਹਿਲਾਂ ਜੀ ਸਾਹਿਬ ਨਾਲ ਗੱਲਬਾਤ ਹੋਈ ਸੀ ਪਰ ਇਹਨਾਂ ਦੀ ਗ੍ਰਿਵੈਂਸ ਜਿਹੜੀ ਹੈਗੀ ਹੈ ਉਹ ਹਲੇ ਇਨ ਪ੍ਰੋਸੈਸ ਸੀ ਬਟ ਇਹਨਾਂ ਨੇ ਸਰਕਾਰੀ ਕੰਮ ਨੂੰ ਕਰਨ ਵਾਸਤੇ ਰੋਕਿਆ ਮੁਲਾਜ਼ਮਾਂ ਨੂੰ ਉਸ ਤੋਂ ਬਾਅਦ ਇਹ ਜੀ ਸਾਹਿਬ ਦੇ ਆਫਿਸ ਜਾ ਕੇ ਉਹਨਾਂ ਨਾਲ ਹੱਥੋ ਪਾਈ ਵੀ ਹੋਏ ਨੇ ਇਹਨਾਂ ਦੀ ਕੰਪਲੇਨਟ ਤੋਂ ਬਾਅਦ ਜੀ ਥਾਣਾ ਸਦਰ ਵਿਕੇਸ ਨੂੰ 192/25 ਜਿਹੜਾ ਹੈਗਾ ਮਰਤਮਾ ਦਰਜ ਕਰ ਲਿਆ ਧਾਰਾ 121 ਕਬੀਨਸ 132 221 355 3335 ਪੀਐਨਐਸ ਦੇ ਤਹਿਤ ਇਹ ਮੁਕਦਮਾ ਦਰਜ ਹੋ ਚੁੱਕਿਆ ਹੈ ਵੀ ਸਰਕਾਰੀ ਮੁਲਾਜ਼ਮ ਦੇ ਕੰਮਕਾਰ ਨੂੰ ਉਤਪਣ ਅਤੇ ਉਹਦੇ ਨਾਲ ਗਾਲੀ ਗਲੋਚ ਕਰਨ ਦੇ ਸਬੰਧ ਵਿੱਚ ਮੁਕਦਮਾ ਦਰਜ ਹੋਇਆ ਹੈ ਇਹ ਸੁਪਰੰਤ ਜਿਹੜੇ ਆ ਦੋਨੇ ਦੋਸ਼ੀ ਨੇ ਇੰਦਰਜੀਤ ਤੇ ਹਰਜਿੰਦਰ ਇਹਨਾਂ ਦੀ ਭਾਲ ਜਾਰੀ ਹੈ ਜਲਦ ਤੋਂ ਜਲਦ ਇਹਨਾਂ ਨੂੰ ਫਿਕਰਤਾ